ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਆਪਣੇ ਪੰਜਾਬ ਦੇ ਵਿੱਚ ਆ ਇੱਕ ਬੀਬੀ ਕਮਲ ਕੌਰ, ਉਹਦੇ ਕਤਲ ਦੀ ਕਹਾਣੀ ਚੱਲ ਰਹੀ ਹੈ ਵੀ ਕਤਲ ਕਿਵੇਂ ਹੋਇਆ, ਕਿਉਂ ਹੋਇਆ, ਵਜ੍ਹਾ ਕੀ ਸੀ, ਯਾਰ ਇਹ ਹੋਣਾ ਚਾਹੀਦਾ ਸੀ ਕਿ ਨਹੀਂ। ਇਹ ਨਾ ਜਦੋਂ ਸਾਧ ਸੰਗਤ ਸਾਰੀਆਂ ਚੀਜ਼ਾਂ ਦੀਆਂ ਹੱਦਾਂ ਟੱਪ ਜਾਣ, ਇਹ ਗੱਲਾਂ, ਅਸ਼ਲੀਲਤਾ, ਭੈੜੇ ਲਫ਼ਜ਼, ਭੈੜੀ ਬੋਲ ਵਾਲੀ ਨੰਗੇਜ, ਫੇਰ ਕੋਈ ਕਲਾ ਕੁਦਰਤ ਦੇ ਪੈਰੋਂ ਉੱਠਦੀ ਹੈ। ਫਿਰ ਆਪਾਂ ਕਹਿੰਦੇ ਫਲਾਨੇ ਬੰਦੇ ਨੇ ਯਾਰ ਆਪਦੇ ਕਾਨੂੰਨ ਹੱਥ 'ਚ ਲੈ ਲਿਆ। ਉਹ ਕਾਨੂੰਨ ਲਿਆ ਕਿਉਂ? ਕਿਉਂਕਿ ਉਹਨੇ ਬਹੁਤ ਸਮਝਾਈ ਸੀ ਪਹਿਲਾਂ, ਉਹ ਅੰਮ੍ਰਿਤਪਾਲ ਮਹਿਰੋਂ ਨੇ ਸੱਦ ਕੇ ਡੇਢ ਲੱਖ ਰੁਪਈਆ ਵੀ ਦਿੱਤਾ ਸੀ ਵੀ ਲੈ ਫੜ, ਜੇ ਤੇਰਾ ਪਿਓ ਬਿਮਾਰ ਆ ਨਾ, ਕੈਂਸਰ ਦੀ ਬਿਮਾਰੀ ਆ, ਤਾਂ ਡੇਢ ਲੱਖ ਲੈ ਤੇ ਇਲਾਜ ਕਰਾ ਲਾ। ਡੇਢ ਲੱਖ ਖਾ ਕੇ ਫਿਰ ਵੀ ਨਹੀਂ ਉਹ ਹਟੀ, ਫਿਰ ਵੀ ਬਹੁਤ ਗੰਦ ਦੇ ਜਿਹੜੀਆਂ ਉਹਦੀਆਂ ਰੀਲਾਂ ਚੱਲਦੀਆਂ, ਜਿਹੜੀਆਂ ਸੁਣਦੇ ਹਾਂ ਆਪਾਂ, ਦੇਖੋ ਕਿਵੇਂ ਬੋਲਦੀ ਹੈ। ਉਹ ਕੁੜੀ ਮੈਨੂੰ ਮਿਲੋ ਜਿਹੜੀ ਆਪਦੇ ਸਹੁਰੇ ਨਾਲ ਸੈੱਟ ਹੈ, ਉਹ ਜਨਾਨੀ ਮੈਨੂੰ ਮਿਲੋ ਜਿਹੜੀ ਆਪਦੇ ਦਿਓਰ ਨਾਲ ਸੈੱਟ ਆ, ਆਪਦੇ ਦਿਓਰ ਨਾਲ। ਕੁਆਰੀ ਕੁੜੀ ਹੈ ਜਿਹਨੇ ਕਿਸੇ ਨਾਲ ਲਵ ਮੈਰਿਜ ਲਵ ਕਰਿਆ ਵਾ, ਮੈਨੂੰ ਉਹ ਮਿਲੋ। ਦੱਸ ਯਾਰ, ਇਹੋ ਜਿਹੀਆਂ ਗੱਲਾਂ ਚੱਲ ਲੂ ਪੰਜਾਬ? ਇਹ ਅਣਖੀ ਪੰਜਾਬ ਆ ਯੋਧਾ ਦੁੱਲੇ ਭੱਟੀ ਹੋਣਾਂ ਦਾ, ਪਿੱਛੇ ਤੋਂ ਲੈ ਕੇ ਹਰੀ ਸਿੰਘ ਨਲੂਏ ਹੋਣਾਂ ਦਾ, ਅਣਖੀ ਬੰਦਾ ਸਿੰਘ ਬਹਾਦਰ ਹੋਣਾਂ ਦਾ, ਅਣਖੀ ਸੂਰਮਿਆਂ ਦਾ। ਇੱਥੇ ਤਾਂ ਇਹ ਗੱਲ ਜਰੀ ਹੋਈ ਨਹੀਂ ਜਾ ਸਕਦੀ ਯਾਰ, ਜਮਾਂ ਹੀ। ਪੰਜਾਬ ਆ ਯਾਰ, ਗੁਰੂਆਂ ਪੀਰਾਂ ਦੀ ਧਰਤੀ ਆ ਯਾਰ, ਜਿੱਥੇ ਵੀ ਕਿੱਡੇ ਕਿੱਡੇ ਯੁੱਧ, ਚਮਕੌਰ ਦੀ ਜੰਗ, ਸਰਹੰਦ, ਬਕਸਰ ਦੀ ਜੰਗ, ਬੰਦਾ ਸਿੰਘ ਬਹਾਦਰ ਨੇ ਆਉਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੰਗ, ਯਾਰ ਕਿੰਨੀਆਂ ਗੱਲਾਂ ਅਣਖਾਂ ਦੀਆਂ। ਇਹੋ ਜਿਹਾ ਕੁਛ ਕਰ ਲਓ ਯਾਰ, ਜਿਹੜਾ ਕਿੱਡਾ ਵੱਡਾ ਆਪਣਾ ਇਤਿਹਾਸ ਆ। ਰਮਾਇਣ ਪਈ ਹੈ, ਰਮਾਇਣ ਚੋਂ ਲੈ ਲਓ ਕਥਾ ਵਿਚਾਰਾਂ, ਸੋਹਣੇ ਸੋਹਣੇ ਸ਼ਬਦ ਕੱਢ ਲਓ, ਉਹ ਬੋਲ ਲਓ। ਗੁਰੂ ਗ੍ਰੰਥ ਸਾਹਿਬ ਚੋਂ ਲੈ ਲਓ, ਇਤਿਹਾਸ ਚੋਂ ਲੈ ਲਓ, ਗੀਤਾ ਚੋਂ ਲੈ ਲਓ ਯਾਰ। ਕਿੰਨੀਆਂ ਗੱਲਾਂ ਯਾਰ ਜਿਹੜੀਆਂ ਇਹ ਕਰਨ ਵਾਲੀਆਂ। ਫਿਰ ਤੂੰ ਕੁੜੀ ਐ ਯੂਪੀ ਦੀ, ਤੇਰਾ ਨਾਂ ਕੀ ਆ? ਮੈਂ ਤਾਂ ਕਹਿਣਾ ਵੀ ਨਹੀਂ ਆਉਂਦਾ ਨਾਂ ਤੇਰਾ। ਤੈਨੂੰ ਲਈ ਫਿਰਦੀ ਆ ਤੂੰ ਕੌਰ, ਕਮਲ ਕੌਰ, ਪੰਜਾਬ ਦੀ ਕੁੜੀ ਦਾ ਨਾਂ। ਯਾਰ ਪੰਜਾਬ ਦੀਆਂ ਕੁੜੀਆਂ ਸਾਡੀਆਂ ਇਹੋ ਜਿਹੀਆਂ?
ਇਹ ਤਾਂ ਮਗਰ ਲਾ ਰਹੇ ਸੀ ਯਾਰ, ਛੋਟੇ ਛੋਟੇ ਬੱਚੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਜਿਹੇ ਜਿਹੀਆਂ ਉਹ ਕਰਦੀ ਵੀ ਅਸੀਂ ਵੀ ਇਸ ਤਰ੍ਹਾਂ ਹੀ ਮਸ਼ਹੂਰ ਹੋ ਜਾਈਏ, ਦਬਾ ਦਬ ਅਸ਼ਲੀਲ ਵੀਡੀਓ ਪਾ ਕੇ ਅਸੀਂ ਵੀ ਹੋ ਜਾਈਏ। ਕਿੰਨਾ ਅਸਰ ਪੈਂਦਾ ਯਾਰ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਬੱਚਿਆਂ 'ਤੇ। ਬਹੁਤ ਚੰਗੀ ਗੱਲ ਕਰੀ ਆ ਉਹਨੇ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਉਹਨੇ ਮਾੜੀ ਕਰੀ ਆ, ਪਰ ਠੀਕ ਆ, ਪਰ ਕਤਲ ਕਰਨਾ ਵੀ ਕੋਈ ਆ ਨਹੀਂ। ਫੜ ਕੇ ਉਹਨੂੰ ਦੋ ਚਾਰ ਦਿਨ ਰੱਖਦੇ, ਕਾਬੂ ਕਰਦੇ, ਡਰਾਉਂਦੇ ਧਮਕਾਉਂਦੇ, ਭੁੱਖੀ ਰੱਖਦੇ ਵੀ ਅਗਾਂਹ ਨੂੰ ਤੇਰੇ ਨਾਲ ਹਾਲਾਤ ਕਰਾਂਗੇ, ਛੱਡ ਸਕਦੇ ਸੀ। ਫੇਰ ਦੇਖਦੇ, ਫੇਰ ਅੰਤ ਸੀ, ਫੇਰ ਲੋਕਾਂ ਨੇ ਵੀ ਕਹਿਣਾ ਸੀ। ਹੁਣ ਬਹੁਤੇ ਬੰਦੇ ਕਹਿੰਦੇ ਵੀ ਨਹੀਂ, ਗਲਤ ਹੋ ਗਿਆ। ਹੁਣ ਉਹ ਕਹਿੰਦਾ ਯਾਰ ਅਸੀਂ ਕੀ ਜਵਾਬ ਦਿੰਦੇ ਵੀ ਕੋਈ ਬੰਦਾ ਸੂਰਮਾ ਹੈ ਹੀ ਨਹੀਂ ਸੀ ਯਾਰ ਇਸ ਧਰਤੀ 'ਤੇ ਪੰਜਾਬ ਦੀ 'ਤੇ, ਕੋਈ ਕੁਛ ਕਰੀ ਜਾਵੇ ਇੱਥੇ, ਕੋਈ ਕਿਸੇ ਨੂੰ ਜਿਹੋ ਜਿਹਾ ਮਰਜ਼ੀ ਬੋਲੀ ਜਾਵੇ। ਯਾਰ ਸਾਰੇ ਆਪਣੇ ਸੰਸਾਰ ਦੇ ਵਿੱਚੋਂ ਵਰਲਡ 'ਚੋਂ ਇੱਕ ਨੰਬਰ ਵਨ ਪੰਜਾਬ ਆ। ਹੁਣ ਆਪਾਂ ਬਾਹਰ ਜਾਂਦੇ ਹਾਂ ਨਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ, ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਦਿੱਲੀਓਂ, ਦਿੱਲੀਓਂ ਆਉਂਦੇ ਆਉਂਦੇ ਜਦੋਂ ਆਪਾਂ ਪੰਜਾਬ 'ਚ ਵੜ ਜਾਂਦੇ, ਉਹਦੀ ਆਬੋ ਹਵਾਈ ਹਵਾ ਅਲੱਗ ਆ, ਉਦੋਂ ਹੀ ਜੀਅ ਲੱਗਣ ਲੱਗ ਜਾਂਦਾ ਜਦੋਂ ਪੰਜਾਬ 'ਚ ਵੜ ਜਾਈਦਾ। ਇਹ ਗੁਰੂ ਪੀਰਾਂ ਦੀ ਧਰਤੀ ਆ, ਕਿਧਰੇ ਇੱਥੇ ਸਵਾਮ ਸੇਵਾ ਕਰਦੇ ਆ ਜਾਂਦੇ ਆ, ਕਿਧਰੇ ਨਾਮ ਜਪਦੇ ਆ ਜਾਂਦੇ ਆ, ਕਿਧਰੇ ਬਾਣੀ ਪੜ੍ਹਦੇ ਆ ਜਾਂਦੇ ਆ ਯਾਰ, ਕਿਧਰੇ ਫ੍ਰੀ ਸੇਵਾ ਚੱਲਦੀ ਆ ਜਾਂਦੀ ਆ। ਇਹ ਪੰਜਾਬ ਆ, ਇਹ ਸੂਬਾ ਪੰਜਾਬ ਆ ਜਿੱਥੇ ਗੁਰੂਆਂ ਨੇ ਜਨਮ ਲੈ ਕੇ ਇਸ ਧਰਤੀ 'ਤੇ ਸਾਢੇ ਤਿੰਨ ਸੌ ਚਾਰ ਸੌ ਸਾਲ ਰਾਜ ਕਰਿਆ। ਅਣਖੀ ਕੌਮ ਆ ਯਾਰ ਉਹਦੀ। ਇਹ ਕਿਵੇਂ ਹੋ ਜਾਊਗਾ ਇੱਥੇ? ਬੰਦੇ ਯਾਰ ਸਭ ਜੋ ਦੇਖੋ ਬਾਂਦਰਾਂ ਵਾਲੇ ਆ ਯਾਰ, ਉਹਨਾਂ ਨੂੰ ਵੀ ਬੰਦੇ ਨੂੰ ਕੁਛ ਅਕਲ ਮੌਤ ਚਾਹੀਦੀ ਯਾਰ, ਸਿਆਣੇ ਬਿਆਣੇ ਵਿੱਚ ਬੰਦੇ ਆ। ਚਲੋ ਮੰਨਦੇ ਹਾਂ ਤੁਹਾਡੇ ਕਈਆਂ ਦੀ ਵਿੱਚ ਮੰਡੀਰ ਮੱਤ ਆ ਯਾਰ, ਪਰ ਨਾ ਇੰਨਾ ਗੰਦ ਨਾ ਪਾਓ ਯਾਰ ਜਿੰਨਾ ਤੁਸੀਂ ਬੋਲੀ ਜਾਂਦੇ, ਜਿੰਨਾ ਤੁਸੀਂ ਕਰੀ ਜਾਂਦੇ ਆ। ਫਿਰ ਤੁਹਾਡੇ 'ਤੇ ਕਲਾ ਉੱਠੂ। ਹੁਣ ਤੁਹਾਨੂੰ ਸਮਝਾ ਜੇ ਕੱਲ੍ਹ ਨੂੰ ਲੋਕ ਕਹਿਣ ਯਾਰ ਉਹਨਾਂ ਨੂੰ ਕਿਉਂ ਇਹਨਾਂ ਨੇ ਹੈ ਹਰਕਤ ਕਰੀ, ਕਿਸੇ ਨੇ ਕਾਹਤੋਂ ਕਰੀ, ਉਹ ਫਿਰ ਕਰੂਗਾ ਹੀ ਅਗਲਾ ਜਦੋਂ ਦੇਖੋ ਹੁਣ ਵਾਰਨਿੰਗ ਦੇਈ ਜਾਂਦਾ। ਫਿਰ ਸਾਡੇ ਕੋਈ ਪੁਲਿਸ ਦੇ ਵਿੱਚ ਕਾਨੂੰਨ ਜਿਵੇਂ ਆਪਣੀ ਰਾਈਫਲ ਦਾ ਬਣਿਆ, ਹੁਣ ਰਾਈਫਲ ਕੋਈ ਚੱਕ ਕੇ ਤੁਰਦਾ ਕਿ ਆਮ ਲੋਕ ਗਲਾਂ 'ਚ ਪਾਈ ਫਿਰਦੇ ਹੁੰਦੇ ਸੀ, ਫੋਟੋਆਂ ਪਾਈ ਜਾਂਦੇ ਹੁੰਦੇ ਸੀ ਰਾਈਫਲਾਂ ਦੀਆਂ, ਹੁਣ ਪਾਉਂਦਾ ਕੋਈ? ਇਹ ਕਿਹਦਾ? ਇਹ ਪੰਜਾਬ ਦਾ ਇਕੱਲੇ ਦਾ ਕਰਿਆ ਵਾ, ਪੁਲਿਸ ਦਾ ਅਤੇ ਪੰਜਾਬ ਵਾਲਿਆਂ ਦਾ ਹੀ, ਭਗਵੰਤ ਮਾਨ ਦਾ, ਵੀ ਕੋਈ ਹਥਿਆਰ ਲਹਿਰਾਊਗਾ ਅਤੇ ਉਹਨੂੰ ਸਜ਼ਾ ਦੇਵਾਂਗੇ। ਉਵੇਂ ਕਰ ਦਿਓ ਕੋਈ ਕਾਨੂੰਨ ਬਈ ਜੇ ਕੋਈ ਇੱਦੋਂ ਗਾਂਹ ਲਸਤਾ ਫਲਾਊਗਾ ਤਾਂ ਉਹਦੇ ਨਾਲ ਅਸੀਂ ਆਹ ਹਾਲਾਤ ਕਰਾਂਗੇ। ਬਿਨਾਂ ਪੁੱਛੇ ਦੱਸੇ ਫੜ ਕੇ ਅੰਦਰ ਕਰੋ, ਚਾਹੇ ਉਹਦੇ ਬੈਨ ਕਰ ਦਿਓ, ਚੈਨਲ ਹੀ ਬੈਨ ਕਰ ਦਿਓ ਯਾਰ, ਚੱਲਣ ਹੀ ਨਾ। ਪਰ ਨਹੀਂ, ਸਾਧ ਸੰਗਤ ਇੱਥੇ ਸਿਫਾਰਸ਼ਾਂ ਚੱਲਦੀਆਂ, ਇੱਥੇ ਵੋਟਾਂ 'ਤੇ ਦੁਨੀਆ ਪਬਲਿਕ। ਹੁਣ ਆਪਾਂ ਕਹਿੰਦੇ ਉਹਦਾ ਦੋ ਲੱਖ ਤਿੰਨ ਲੱਖ ਉਹਦਾ ਫੋਲੋਵਰ ਸੀ, ਤਿੰਨ ਲੱਖ ਫੋਲੋਵਰ ਹੁਣ ਆਇਆ ਤਾਂ ਹੈ ਨਹੀਂ। ਜਦੋਂ ਉਹਦੇ ਮਗਰ ਸੀ ਤਿੰਨ ਕੁ ਪੰਜ ਸੱਤ ਕੁ ਬੰਦੇ, ਜਦੋਂ ਉਹਦਾ ਸੰਸਕਾਰ ਕਰਿਆ, ਕਿੰਨੀ ਸੋਹਣੀ ਜਨਾਨੀ ਸੀ ਉਹ, ਜਿਹਦਾ ਯਾਰ ਵੇਖ ਕਿੰਨੀ ਬਦਬੂ, ਹੱਥ ਲਾਉਣ ਨੂੰ ਜੀਅ ਨਹੀਂ ਕਰਿਆ ਉਹਨੂੰ, ਝਾਕਣ ਨੂੰ ਉਹਦੇ ਨਹੀਂ ਜੀਅ ਨਹੀਂ ਕਰਿਆ।
ਇਹੋ ਜਿਹੇ ਹਾਲਾਤ ਤਾਂ ਰੱਬ ਕਿਸੇ ਨਾਲ ਬਣਾਵੇ ਨਾ, ਜਿਹੜਾ ਉਹਦੇ ਨਾਲ ਹੋ ਗਿਆ। ਮੇਰੇ ਵੀਰਿਓ, ਮੇਰੀਓ ਭੈਣੋ, ਮੇਰੀਓ ਧੀਓ, ਸਮਝ ਜੋ, ਆਪਾਂ ਸਾਰੇ ਰਲ ਕੇ ਸਮਝੋ, ਆਪਦੇ ਪੰਜਾਬ ਦੇ ਇਤਿਹਾਸ ਨੂੰ ਸਮਝੋ, ਆਪਦੇ ਸੂਰਮਿਆਂ ਨੂੰ ਸਮਝੋ। ਇੱਥੇ ਦੁਨੀਆ ਆਉਣਾ ਜਾਣਾ ਤਾਂ ਸਭ ਨੇ ਹੀ ਹੈ। ਕੱਲ੍ਹ ਨੂੰ ਇੱਥੇ ਇਹੀ ਗੱਲ ਕਹਿਣਗੇ ਆਪਣੇ ਬੱਚੇ, ਜਿਹੜੇ ਆਹ ਬੱਚੇ ਹੋਣਗੇ, ਕਹਿਣਗੇ ਕੋਈ ਸੂਰਮਾ ਸਾਡੇ ਤਾਂ ਮਰ ਗਏ ਸੀ ਸੂਰਮੇ ਹੀ, ਉਹ ਤਾਂ ਪਹਿਲੀਆਂ ਸੀ, ਸੰਤਾਲੀ ਤੋਂ ਪਹਿਲਾਂ ਪਹਿਲਾਂ ਹੀ ਹੋ ਗਿਆ ਸੀ ਕੰਮ ਜਿਹੜਾ ਹੋ ਗਿਆ, ਉਦੋਂ ਮੁੜ ਕੇ ਤਾਂ ਸਾਡੇ ਸੂਰਮਾ ਹੀ ਨਹੀਂ ਜੰਮਿਆ ਕੋਈ। ਕੋਈ ਇੱਥੇ ਕੁਛ ਕਰੀ ਜਾਵੇ, ਕੋਈ ਨੂੰ ਗਾਲ ਕੱਢੇ, ਉਹਨੂੰ ਘਰੋਂ ਕੁੜੀਆਂ ਨੂੰ ਚੱਕ ਕੇ ਲੈ ਜੇ, ਕਿਸੇ ਬੰਦੇ ਚੰਗੇ ਬੋਲੀ ਜਾਵੇ। ਕਿੱਡਾ ਗੰਦ ਆ ਯਾਰ, ਧੀਆਂ ਭੈਣਾਂ 'ਚ ਬਹਿ ਕੇ ਸੁਣਨ ਵਾਲੀਆਂ ਗੱਲਾਂ ਇਹ। ਕਿੱਡੀਆਂ ਕਿੱਡੀਆਂ ਉਹਨੇ ਗੱਲਾਂ ਕਰੀਆਂ, ਕਿੰਨਾ ਨਗੇਸ ਦਿਖਾਉਂਦੀ ਆ, ਉਹਦਾ ਫੀਮ ਖਾਂਦੀ ਹੈ।